Tarn Taran by election ਦੇ ਵਿੱਚ ਅੱਜ ਵੋਟਰ ਆਪਣੇ ਉਮੀਦਵਾਰ ਦੀ ਚੋਣ ਕਰਨਗੇ, ਕਿਉਂਕਿ ਅੱਜ ਚੋਣਾਂ ਦਾ ਦਿਨ ਹੈ। ਤਰਨਤਾਰਨ by election ਦੀਆਂ ਚੋਣਾਂ ਅੱਜ ਪੈਣ ਜਾ ਰਹੀਆਂ ਨੇ। ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋ ਕੇ ਇਹ ਸ਼ਾਮੀ ਛੇ ਵਜੇ ਤੱਕ ਲੋਕ ਆਪਣਾ ਵੋਟ ਕਾਸਟ ਕਰਨ ਜਾਣਗੇ। ਲਗਭਗ ਦੋ ਲੱਖ ਵੋਟਰਸ ਨੇ ਤਰਨਤਾਰਨ ਦੇ, ਜਿਹਦੇ ਜਿਹੜੇ ਕਿ ਆਪਣੇ ਉਮੀਦਵਾਰ ਨੂੰ ਆਪਣੇ ਹੱਕ ਦੇ ਵਿੱਚ ਨਿਤਰਨਗੇ ਔਰ ਸਰਕਾਰ ਦੇ ਵਿੱਚ ਆਪਣਾ ਨੁਮਾਇੰਦਾ ਬਣਾ ਕੇ ਭੇਜਣਗੇ। ਅਸੀਂ ਇਸ ਵੇਲੇ ਤਰਨਤਾਰਨ ਦੇ ਪਿੰਡ ਦੇ ਵਿੱਚ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪੂਰੀਆਂ ਤਿਆਰੀਆਂ, ਸਵੇਰ ਦਾ ਸਮੇਂ ਹੈ, ਕਿਉਂਕਿ ਸਵੇਰ ਦੇ ਸਮੇਂ ਇਸ ਪਹਿਲਾ ਰਾਊਂਡ ਹੈ, ਜਿਸ ਤਰ੍ਹਾਂ ਕਿ ਸੱਤ ਵੱਜ ਚੁੱਕੇ ਨੇ ਔਰ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਨੇ, ਵੋਟਿੰਗ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਤਰਨਤਾਰਨ ਹਲਕੇ ਦਾ ਇਹ ਸਕੂਲ ਹੈ ਜਿਹਦੇ ਵਿੱਚ ਇਹ ਵੋਟਿੰਗ ਹੋਣੀ ਸ਼ੁਰੂ। ਵੋਟ ਤੁਸੀਂ ਪਾਏ ਹੋ ਜੀ?
ਹਾਂਜੀ ਹਾਂਜੀ ਪਾਇਆ ਜੀ।
ਕੀ ਬਾਤ ਹੈ, ਸਵੇਰੇ ਸਵੇਰੇ ਹੀ ਵੋਟ ਪਾਤੀ।
ਹਾਂ, ਹਾਂਜੀ ਹਾਂਜੀ, ਮਹਾਰਾਜ ਚੜ੍ਹਦੀ ਕਲਾ ਜੀ, ਸਤਿਗੁਰੂ ਜੀ। ਹਾਂਜੀ ਹਾਂਜੀ, ਹਾਂ, ਮਹਾਰਾਜ ਮਿਹਰ ਕਰੇ।
ਠੀਕ ਹੈ ਜੀ। ਮੈਂ ਕੀ ਸੋਚਿਆ ਜੀ ਕਿ ਕਿਸ ਕਿਸ ਤਰ੍ਹਾਂ ਦਾ ਭਵਿੱਖ ਅਸੀਂ ਚਾਹੁੰਦੇ ਹਾਂ ਜੀ ਇੱਥੇ ਕਿ ਉਮੀਦਵਾਰ ਸਾਡਾ?
ਇੱਥੇ ਮਹਾਰਾਜ ਸੇ ਪਾਤਸ਼ਾਹ ਮਿਹਰ ਕਰੇ, ਅਸੀਂ ਤੇ ਕਾਂਗਰਸ ਨੂੰ ਜਾਣਦੇ ਵੀ ਆਖੀ ਦੀ ਗੱਲ।
ਠੀਕ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਲੋਕ ਵੋਟ ਵੀ ਕਾਸਟ ਕਰਕੇ ਆ ਗਏ ਨੇ। ਮੈਂ ਇੱਥੇ ਦੱਸਣਾ ਚਾਹਾਂਗਾ, ਲਗਭਗ ਦੋ ਲੱਖ ਵੋਟਰ ਨੇ ਤਰਨਤਾਰਨ ਹਲਕੇ ਦੇ, ਜਿਹੜੇ ਕਿ ਆਪਣੇ ਹਲਕੇ ਦੇ ਵਿੱਚ ਆਪਣੀ ਵੋਟ ਦਾ ਕਾਸਟ ਕਰਨਗੇ, ਯਾਨੀ ਕਿ ਅੱਜ ਵੋਟ ਮਤ ਜਿਹੜਾ ਆਪਣਾ ਦਾਨ ਕਰਨਗੇ ਔਰ ਉਸਦੇ ਲਈ ਪੂਰੀਆਂ ਤਿਆਰੀਆਂ ਕਰ ਦਿੱਤੀਆਂ। ਪੈਰਾਮਿਲਟਰੀ ਫੋਰਸ ਸੁਰੱਖਿਆ ਦੇ ਚਾਕ ਚੌਬੰਦ ਪ੍ਰਬੰਧ ਹੈ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੈਰਾਮਿਲਟਰੀ ਫੋਰਸ ਪੋਲਿੰਗ ਬੂਥਾਂ ਦੇ ਬਾਹਰ ਮੌਜੂਦ ਹੈ। ਸੁਰੱਖਿਆ ਪੂਰੀ ਤਿਆਰ ਕਰ ਦਿੱਤੀ ਗਈ ਹੈ। ਚਕਾਚੌਂਧ ਸੁਰੱਖਿਆ ਦੇ ਵਿੱਚ ਵੋਟਿੰਗ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਘਰੋਂ ਨਿਕਲ ਕੇ ਵੋਟਰ ਤੜਕਸਾਰ ਆਪਣੀ ਵੋਟ ਪਾਉਣ ਦੇ ਲਈ ਆਪਣੇ ਉਮੀਦਵਾਰ ਨੂੰ ਇੱਥੇ ਬੂਥਾਂ ਤੇ ਪਹੁੰਚ ਰਹੇ ਨੇ। ਇੱਧਰਲੇ ਸਾਈਡ ਤੇ ਜੇ ਅਸੀਂ ਗੱਲ ਕਰੀਏ ਤਾਂ ਪੋਲੀਟੀਕਲ ਪਾਰਟੀਆਂ ਵੱਲੋਂ ਆਪਣੇ ਜਿਹੜੇ ਬੂਥ ਨੇ ਪੋਲਿੰਗ ਬੂਥ ਤੋਂ ਲਗਾਏ ਗਏ ਨੇ, ਬਾਹਰ ਲਗਾਏ ਗਏ ਨੇ, ਤਾਂ ਜੋ ਉਹਨਾਂ ਨੂੰ ਆਪਣੇ ਜਿਹੜੇ ਵੋਟ ਪਾਉਣ ਲਈ ਲੋਕ ਆ ਰਹੇ ਨੇ ਉਹਨਾਂ ਨੂੰ ਮੁਹੱਈਆ ਕਰਾ ਸਕਣ, ਉਹਨਾਂ ਨੂੰ ਸੁਵਿਧਾ ਦੇ ਸਕਣ। ਸੋ ਇਹ ਸੁਰੱਖਿਆ ਨੂੰ ਲੈ ਕੇ ਪੂਰੇ ਪ੍ਰਬੰਧ ਕੀਤੇ ਗਏ ਨੇ। ਦੋ ਸੌ ਬਾਈ ਪੋਲਿੰਗ ਸਟੇਸ਼ਨ ਨੇ ਤਰਨਤਾਰਨ ਹਲਕੇ ਦੇ ਵਿੱਚ, ਜਿਨ੍ਹਾਂ ਦੇ ਵਿੱਚ ਅੱਜ ਵੋਟ ਪੈਣੀ ਸ਼ੁਰੂ ਹੋਏਗੀ, ਜਿਨ੍ਹਾਂ ਦੇ ਵਿੱਚ ਲੋਕ ਆਪਣਾ ਮਤਦਾਨ ਕਰਨਗੇ। ਦੋ ਸੌ ਬਾਈ ਜਿਹੜੇ ਪੋਲਿੰਗ ਬੂਥ ਨੇ, ਜਿਹਦੇ ਵਿੱਚੋਂ ਬਾਹਠ ਪੋਲਿੰਗ ਬੂਥ ਜਿਹੜੇ ਨੇ ਉਹ ਸ਼ਹਿਰੀ ਹਲਕੇ ਦੇ ਵਿੱਚ ਆਉਂਦੇ ਨੇ, ਜਦਕਿ ਇੱਕ ਸੌ ਸੱਠ ਦੇ ਕੋਲ ਦੇ ਜਿਹੜੇ ਬੂਥ ਨੇ ਉਹ ਗ੍ਰਾਮੀਣ ਇਲਾਕਿਆਂ ਦੇ ਵਿੱਚ ਆਉਂਦੇ ਨੇ। ਸੋ ਇਸ ਵਾਰ ਮੁੱਖ ਮੁਕਾਬਲਾ ਆਮ ਆਦਮੀ ਪਾਰਟੀ, ਅਕਾਲੀ ਦਲ, BJP, Congress ਤੇ ਇਹਨਾਂ ਦੇ ਵਿਚਕਾਰ ਹੈ। ਇਸ ਤੋਂ ਇਲਾਵਾ ਜਿਹੜਾ ਹੋਰ ਉਮੀਦਵਾਰ ਨੇ, ਆਜ਼ਾਦ ਉਮੀਦਵਾਰ ਨੇ, ਉਹ ਖੜੇ ਹੋਏ ਨੇ। ਸੋ ਇਹ ਭਵਿੱਖ ਜਿਹੜਾ ਅੱਜ ਤਰਨਤਾਰਨ by election ਦਾ ਹੈ, ਉਸ ਉਮੀਦਵਾਰ ਦੀ ਚੋਣ ਹੋਏਗੀ। ਅੱਜ ਵੋਟਾਂ ਪੈ ਜਾਣਗੀਆਂ ਔਰ ਚੌਦਾਂ ਤਰੀਕ ਨੂੰ ਇਸ ਦਾ ਨਤੀਜਾ ਆ ਜਾਏਗਾ। ਤੁਸੀਂ ਦੇਖੋ ਕਿ ਪੋਲੀਟੀਕਲ ਪਾਰਟੀਆਂ ਵੱਲੋਂ ਤਿਆਰੀਆਂ ਹੋ ਰਹੀਆਂ ਨੇ, ਆਪਣੇ ਬੂਥ ਜਿਹੜੇ ਬਾਹਰ ਸਥਾਪਿਤ ਕਰਨੇ ਨੇ, ਪੋਲਿੰਗ ਬੂਥ ਜਿਹੜੇ ਬਾਹਰ ਲਗਾਣੇ ਨੇ, ਉਹਨਾਂ ਦੇ ਵਿੱਚ ਵੀ ਸਵੇਰੇ ਸਵੇਰੇ ਦਾ ਸਮੇਂ ਹੈ ਤਾਂ ਔਰ ਖਾਸੀ ਭੀੜ ਵੋਟਰਸ ਜਿਹੜੇ ਨੇ ਉਹਨਾਂ ਦੇ ਉਹਨਾਂ ਦੀ ਦੇਖੀ ਜਾ ਸਕਦੀ ਆ। ਆਪਣੇ ਵੋਟ ਦਾ ਇਸਤੇਮਾਲ ਕਰਨ ਦੇ ਲਈ ਵੋਟ ਪੋਲਿੰਗ ਬੂਥ ਤੇ ਪਹੁੰਚ ਰਹੇ ਨੇ ਔਰ ਉਸ ਤੋਂ ਬਾਅਦ ਆਪਣੀ ਵੋਟ ਕਾਸਟ ਕਰਨ ਲਈ ਪੋਲਿੰਗ ਸਟੇਸ਼ਨ ਤੇ ਪਹੁੰਚਣਗੇ। ਸੋ ਇਹ ਨਜ਼ਾਰਾ ਤਰਨਤਾਰਨ ਬਾਈਪੋਲ ਦਾ ਅੱਜ ਹੈ ਔਰ ਜਿਸ ਦੀਆਂ ਪੂਰੀਆਂ ਤਿਆਰੀਆਂ ਨੇ। ਸੱਤ ਵਜੇ ਤੋਂ VOTING ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਔਰ ਲੋਕ ਤੜਕਸਾਰ ਸਵੇਰੇ ਸਵੇਰੇ ਆਪਣੇ ਘਰੋਂ ਨਿਕਲ ਰਹੇ ਨੇ ਔਰ ਆਪਣੀ ਜਿਹੜੀ ਵੋਟ ਹੈ ਉਹ ਕਾਸਟ ਕਰ ਰਹੇ ਨੇ। ਮੈਂ ਦੱਸਣਾ ਚਾਹਾਂਗਾ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਅਚਨਚੇਤ ਮੌਤ ਤੋਂ ਬਾਅਦ ਇਹ ਸੀਟ ਜਿਹੜੀ ਹੈ ਖਾਲੀ ਹੋਈ ਸੀਗੀ। ਸੀਟ ਖਾਲੀ ਹੋਣ ਤੋਂ ਬਾਅਦ ਇਸ ਦਾ by election ਦਾ ਐਲਾਨ ਹੋ ਗਿਆ ਸੀ ਚੋਣ ਕਮਿਸ਼ਨ ਵੱਲੋਂ। ਇਹਦਾ by election ਦੀ ਤਰੀਕ ਗਿਆਰਾਂ ਤਰੀਕ, ਗਿਆਰਾਂ ਨਵੰਬਰ ਚ ਤੈਅ ਕੀਤੀ ਗਈ ਸੀਗੀ ਔਰ ਗਿਆਰਾਂ ਤਰੀਕ ਨੂੰ ਇਸ ਦੀ ਵੋਟ ਕਾਸਟ ਹੋਏਗੀ। ਵੋਟ ਕਾਸਟ ਹੋਣ ਤੋਂ ਬਾਅਦ ਚੌਦਾਂ ਤਰੀਕ ਨੂੰ ਪੂਰੇ ਹਿੰਦੁਸਤਾਨ 'ਚ ਜਿਹੜੀ ਪੋਲਿੰਗ ਹੋਏਗੀ, ਉਹਦੇ ਨਾਲ ਹੀ ਇਸ ਦੇ ਨਤੀਜੇ ਆ ਜਾਣਗੇ। ਸੋ by election ਦੁਆਰਾ ਤਰਨ ਤਾਰਨ ਦੇ ਸਟਾਰਟ ਹੋ ਚੁੱਕੇ ਨੇ। ਲੋਕ ਆਪਣੇ ਹੱਕਾਂ ਦਾ ਇਸਤੇਮਾਲ ਕਰ ਰਹੇ ਨੇ, ਕਰਨ ਦੇ ਲਈ ਪੋਲਿੰਗ ਸਟੇਸ਼ਨਾਂ ਤੇ ਪਹੁੰਚ ਰਹੇ ਨੇ। ਬਾਹਰ ਜੇ ਅਸੀਂ ਗੱਲ ਕਰੀਏ ਤਾਂ ਪੋਲਿੰਗ ਜਿਹੜੇ ਬੂਥ ਬਣਾਏ ਹੋਏ ਨੇ ਪਾਰਟੀਆਂ ਵੱਲੋਂ, ਵੱਖ-ਵੱਖ ਪਾਰਟੀਆਂ ਵੱਲੋਂ ਬਣਾਏ ਗਏ ਨੇ, ਉੱਥੇ ਤੁਸੀਂ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਲਈ ਉਹਨਾਂ ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਵੋਟਰ ਨੇ, ਉਹ ਆਪਣੀ ਵੋਟ ਕਾਸਟ ਕਰਨ ਲਈ ਪਹੁੰਚ ਰਹੇ ਨੇ। ਸੋ ਤੁਸੀਂ ਤਸਵੀਰਾਂ ਵੀ ਇੱਥੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੋਲਿੰਗ ਸਟੇਸ਼ਨ ਦੇ ਬਾਹਰ ਜੇ ਸੁਰੱਖਿਆ ਦੀ ਗੱਲ ਕੀਤੀ ਜਾਵੇ ਤਾਂ ਸੁਰੱਖਿਆ ਦੇ ਚਾਕ ਚੌਬੰਦ ਪ੍ਰਬੰਧ ਕੀਤੇ ਗਏ ਨੇ। ਜਿਹੜਾ ਪਹਿਲਾ ਪ੍ਰਬੰਧ ਹੈ ਪੰਜਾਬ ਪੁਲਿਸ ਵੱਲੋਂ ਕੀਤਾ ਜਾ ਰਿਹਾ ਹੈ, ਪਰ ਉਹਨਾਂ ਨੂੰ ਐਸੌਰਟ ਕਰ ਰਹੇ ਨੇ। ਉਹਨਾਂ ਦੇ ਨਾਲ ਬੀਐਸਐਫ, ਸੀਆਰਪੀਐਫ, ਇਸ ਤਰ੍ਹਾਂ ਦੀਆਂ ਟੁਕੜੀਆਂ ਲਗਾਈਆਂ ਗਈਆਂ ਨੇ। ਪੈਰਾਮਿਲਟਰੀ ਫੋਰਸ ਜਿਨ੍ਹਾਂ ਨੂੰ ਆਖਿਆ ਜਾਂਦਾ ਹੈ, ਉਹ ਵੀ ਉਹਨਾਂ ਦੀ ਸੁਰੱਖਿਆ ਦਾ ਜ਼ਿੰਮਾ ਨਿਭਾ ਰਹੀਆਂ ਨੇ। ਪੁਲਿਸ ਸਟੇਸ਼ਨ ਦੇ ਬਾਹਰ ਸੁਰੱਖਿਆ ਪੂਰੀ ਤਰ੍ਹਾਂ ਚਾਕ ਚੌਬੰਦ ਰਹੇ, ਕਿਸੇ ਤਰ੍ਹਾਂ ਦੀ ਕੋਈ ਘਟਨਾ ਨਾ ਹੋਵੇ। ਪੂਰੀ ਤਰ੍ਹਾਂ ਤੁਸੀਂ ਦੇਖੋ, ਸਟਾਰਟ ਗੇਟ ਦੇ ਉੱਤੇ ਹੀ ਪੈਰਾਮਿਲਟਰੀ ਫੋਰਸ ਪੂਰੀ ਤਰ੍ਹਾਂ ਤਿਆਰ ਹੈ। ਸੋ by election ਪੋਲ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਸਵੇਰੇ ਸੱਤ ਵਜੇ ਦਾ ਸਮੇਂ ਹੈ, ਸੱਤ ਵਜੇ ਤੋਂ ਹੀ ਵੋਟ ਆਪਣੀ ਕਾਸਟ ਹੋਣੀ ਸ਼ੁਰੂ ਹੋ ਗਈ ਹੈ। ਲੋਕ ਘਰੋਂ ਨਿਕਲ ਰਹੇ ਨੇ। ਸਵੇਰ ਦਾ ਸਮਾਂ ਹੈ, ਪਰ ਪਿੰਡਾਂ ਥਾਵਾਂ ਦੇ ਵਿੱਚ, ਗ੍ਰਾਮੀਣ ਇਲਾਕਿਆਂ ਦੇ ਵਿੱਚ ਲੋਕ ਸਵੇਰੇ ਸਵੇਰੇ ਹੀ ਆਪਣੀ ਵੋਟ ਜਿਹੜੀ ਹੈ ਉਹ ਪਾ ਕੇ ਆਉਂਦੇ ਨੇ। ਉਹਨਾਂ ਦਾ ਪਹਿਲਾ ਕਰਤੱਵ ਹੁੰਦਾ ਕਿ ਆਪਣੀ ਵੋਟ, ਜਿਹੜਾ ਆਪਣਾ ਮਤ ਹੈ, ਦਾਨ ਕਰ ਦਿੱਤਾ ਜਾਵੇ ਔਰ ਕਿਸ ਪਾਰਟੀ ਦੀ ਸਰਕਾਰ ਬਣਨੀ ਹੈ ਇਹ ਘਰੋਂ ਸੋਚ ਕੇ ਆਉਂਦੇ ਨੇ। ਸੋ ਪੂਰੀਆਂ ਤਿਆਰੀਆਂ ਪਿਛਲੇ ਕਈ ਦਿਨਾਂ ਤੋਂ ਵੱਖ ਵੱਖ ਪੋਲੀਟੀਕਲ ਪਾਰਟੀਆਂ ਵੱਲੋਂ ਆਪਣੇ ਚੋਣ ਪ੍ਰਚਾਰ ਕੀਤੇ ਗਏ ਨੇ, ਆਪਣੀਆਂ ਉਪਲਬਧੀਆਂ ਗਿਣਾਈਆਂ ਗਈਆਂ ਨੇ, ਆਪਣੀ ਬੀਤੀ ਪਾਰਟੀਆਂ ਦੇ ਬੀਤੀ ਸਰਕਾਰ ਦੇ ਉਪਲਬਧੀਆਂ ਗਿਣਾਈਆਂ ਗਈਆਂ ਨੇ, ਆਉਣ ਵਾਲੀ ਸਰਕਾਰ ਦੇ ਬਾਰੇ ਦੱਸਿਆ ਗਿਆ ਹੈ। ਲੋਕਾਂ ਨੂੰ ਇਹ ਫਰਮਾਇਆ ਗਿਆ ਹੈ ਕਿ ਤਰਨਤਾਰਨ ਦੇ ਵਿੱਚ ਕਿਸ ਗੱਲ ਦੀ ਕਮੀ ਹੈ, ਉਸ ਨੂੰ ਅਸੀਂ ਪ੍ਰਬੰਧ ਕਰਾਂਗੇ, ਜੇ ਸਾਡੀ ਸਰਕਾਰ ਬਣੇਗੀ, ਸਾਡਾ ਨੁਮਾਇੰਦਾ ਜਿੱਤ ਕੇ ਜਾਏਗਾ। ਸੋ ਤਮਾਮ ਗੱਲਾਂ ਜਿਹੜੀਆਂ ਨੇ ਉਹ ਇਸ ਪੋਲ ਦੇ ਵਿੱਚ ਜੋ ਪਾਰਟੀਆਂ ਦੇ ਕੀਤੀਆਂ ਨੇ, ਹੁਣ ਉਹ ਵੇਲਾ ਆ ਗਿਆ ਹੈ ਲੋਕ ਉਹਨਾਂ ਦੇ ਮੁਤਾਬਿਕ ਆਪਣਾ ਪਸੰਦੀਦਾ ਉਮੀਦਵਾਰ ਚੁਣ ਕੇ, ਜਿਸ ਨੂੰ ਅਸੀਂ ਉਹ ਵੋਟ ਉਹਨਾਂ ਦੇ ਹੱਕ ਦੇ ਵਿੱਚ ਜਾਏਗੀ, ਉਹ ਆਪਣਾ ਵਿਧਾਇਕ ਚੁਣਨਗੇ ਔਰ ਵਿਧਾਨ ਸਭਾ ਦੇ ਵਿੱਚ ਉਹ ਤਰਨਤਾਰਨ ਦੀ ਜਿਹੜੀ ਮੇਨ ਮੁੱਦੇ ਨੇ ਉਹ ਉਠਾਏਗਾ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainik savera ਟੀਵੀ, ਅੰਮ੍ਰਿਤਸਰ। Tarn Taran by election ਦੇ ਵਿੱਚ ਅੱਜ ਵੋਟਰ ਆਪਣੇ ਉਮੀਦਵਾਰ ਦੀ ਚੋਣ ਕਰਨਗੇ, ਕਿਉਂਕਿ ਅੱਜ ਚੋਣਾਂ ਦਾ ਦਿਨ ਹੈ। ਤਰਨਤਾਰਨ ਬਾਈ ਇਲੈਕਸ਼ਨ ਦੀਆਂ ਚੋਣਾਂ ਅੱਜ ਪੈਣ ਜਾ ਰਹੀਆਂ ਨੇ। ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋ ਕੇ ਇਹ ਸ਼ਾਮੀ ਛੇ ਵਜੇ ਤੱਕ ਲੋਕ ਆਪਣਾ ਵੋਟ ਕਾਸਟ ਕਰਨ ਜਾਣਗੇ। ਲਗਭਗ ਦੋ ਲੱਖ ਵੋਟਰਸ ਨੇ ਤਰਨਤਾਰਨ ਦੇ, ਜਿਹਦੇ ਜਿਹੜੇ ਕਿ ਆਪਣੇ ਉਮੀਦਵਾਰ ਨੂੰ ਆਪਣੇ ਹੱਕ ਦੇ ਵਿੱਚ ਨਿਤਰਨਗੇ ਔਰ ਸਰਕਾਰ ਦੇ ਵਿੱਚ ਆਪਣਾ ਨੁਮਾਇੰਦਾ ਬਣਾ ਕੇ ਭੇਜਣਗੇ। ਅਸੀਂ ਇਸ ਵੇਲੇ ਤਰਨਤਾਰਨ ਦੇ ਪਿੰਡ ਦੇ ਵਿੱਚ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪੂਰੀਆਂ ਤਿਆਰੀਆਂ, ਸਵੇਰ ਦਾ ਸਮੇਂ ਹੈ, ਕਿਉਂਕਿ ਸਵੇਰ ਦੇ ਸਮੇਂ ਇਸ ਪਹਿਲਾ ਰਾਊਂਡ ਹੈ, ਜਿਸ ਤਰ੍ਹਾਂ ਕਿ ਸੱਤ ਵੱਜ ਚੁੱਕੇ ਨੇ ਔਰ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਨੇ, ਵੋਟਿੰਗ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਤਰਨਤਾਰਨ ਹਲਕੇ ਦਾ ਇਹ ਸਕੂਲ ਹੈ ਜਿਹਦੇ ਵਿੱਚ ਇਹ ਵੋਟਿੰਗ ਹੋਣੀ ਸ਼ੁਰੂ। ਵੋਟ ਤੁਸੀਂ ਪਾਏ ਹੋ ਜੀ?
ਹਾਂਜੀ ਹਾਂਜੀ, ਪਾਇਆ ਜੀ।
ਕੀ ਬਾਤ ਹੈ, ਸਵੇਰੇ ਸਵੇਰੇ ਹੀ ਵੋਟ ਪਾਤੇ।
ਅ- ਹਾਂਜੀ ਹਾਂਜੀ, ਮਹਾਰਾਜ ਚੜ੍ਹਦੀ ਕਲਾ ਜੀ, ਸਤਿਗੁਰੂ ਜੀ। ਹਾਂਜੀ ਹਾਂਜੀ, ਹਾਂ, ਮਹਾਰਾਜ ਮਿਹਰ ਕਰੇ।
ਠੀਕ ਹੈ ਜੀ। ਮੈਂ ਕੀ ਸੋਚਿਆ ਜੀ ਕਿ ਕਿਸ ਕਿਸ ਤਰ੍ਹਾਂ ਦਾ ਭਵਿੱਖ ਅਸੀਂ ਚਾਹੁੰਦੇ ਆ ਜੀ ਇੱਥੇ ਕਿ ਉਮੀਦਵਾਰ ਸਾਡਾ?
ਇੱਥੇ ਮਹਾਰਾਜ ਸੇ ਪਾਤਸ਼ਾਹ ਮਿਹਰ ਕਰੇ, ਅਸੀਂ ਤੇ ਕਾਂਗਰਸ ਨੂੰ ਜਾਣਦੇ ਵੀ ਆਖੀ ਦੀ ਗੱਲ।
ਠੀਕ। ਸੋ ਤੁਸੀਂ ਦੇਖ ਰਹੇ ਹੋ ਕਿ ਲੋਕ ਵੋਟ ਵੀ ਕਾਸਟ ਕਰਕੇ ਆ ਗਏ ਨੇ। ਮੈਂ ਇੱਥੇ ਦੱਸਣਾ ਚਾਹਾਂਗਾ, ਲਗਭਗ ਦੋ ਲੱਖ ਵੋਟਰ ਨੇ ਤਰਨਤਾਰਨ ਹਲਕੇ ਦੇ, ਜਿਹੜੇ ਕਿ ਆਪਣੇ ਹਲਕੇ ਦੇ ਵਿੱਚ ਆਪਣੀ ਵੋਟ ਦਾ ਕਾਸਟ ਕਰਨਗੇ, ਯਾਨੀ ਕਿ ਅੱਜ ਵੋਟ ਮਤ ਜਿਹੜਾ ਆਪਣਾ ਦਾਨ ਕਰਨਗੇ ਔਰ ਉਸਦੇ ਲਈ ਪੂਰੀਆਂ ਤਿਆਰੀਆਂ ਕਰ ਦਿੱਤੀਆਂ। ਪੈਰਾਮਿਲਟਰੀ ਫੋਰਸ ਸੁਰੱਖਿਆ ਦੇ ਚਾਕ ਚੌਬੰਦ ਪ੍ਰਬੰਧ ਹੈ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੈਰਾਮਿਲਟਰੀ ਫੋਰਸ ਪੋਲਿੰਗ ਬੂਥਾਂ ਦੇ ਬਾਹਰ ਮੌਜੂਦ ਹੈ। ਸੁਰੱਖਿਆ ਪੂਰੀ ਤਿਆਰ ਕਰ ਦਿੱਤੀ ਗਈ ਹੈ। ਚਕਾਚੌਂਧ ਸੁਰੱਖਿਆ ਦੇ ਵਿੱਚ ਵੋਟਿੰਗ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਘਰੋਂ ਨਿਕਲ ਕੇ ਵੋਟਰ ਤੜਕਸਾਰ ਆਪਣੀ ਵੋਟ ਪਾਉਣ ਦੇ ਲਈ ਆਪਣੇ ਉਮੀਦਵਾਰ ਨੂੰ ਇੱਥੇ ਬੂਥਾਂ ਤੇ ਪਹੁੰਚ ਰਹੇ ਨੇ। ਇੱਧਰਲੇ ਸਾਈਡ ਤੇ ਜੇ ਅਸੀਂ ਗੱਲ ਕਰੀਏ ਤਾਂ ਪੋਲੀਟੀਕਲ ਪਾਰਟੀਆਂ ਵੱਲੋਂ ਆਪਣੇ ਜਿਹੜੇ ਬੂਥ ਨੇ ਪੋਲਿੰਗ ਬੂਥ ਤੋਂ ਲਗਾਏ ਗਏ ਨੇ, ਬਾਹਰ ਲਗਾਏ ਗਏ ਨੇ, ਤਾਂ ਜੋ ਉਹਨਾਂ ਨੂੰ ਆਪਣੇ ਜਿਹੜੇ ਵੋਟ ਪਾਉਣ ਲਈ ਲੋਕ ਆ ਰਹੇ ਨੇ ਉਹਨਾਂ ਨੂੰ ਮੁਹੱਈਆ ਕਰਾ ਸਕਣ, ਉਹਨਾਂ ਨੂੰ ਸੁਵਿਧਾ ਦੇ ਸਕਣ। ਸੋ ਇਹ ਸੁਰੱਖਿਆ ਨੂੰ ਲੈ ਕੇ ਪੂਰੇ ਪ੍ਰਬੰਧ ਕੀਤੇ ਗਏ ਨੇ। ਦੋ ਸੌ ਬਾਈ ਪੋਲਿੰਗ ਸਟੇਸ਼ਨ ਨੇ ਤਰਨਤਾਰਨ ਹਲਕੇ ਦੇ ਵਿੱਚ, ਜਿਨ੍ਹਾਂ ਦੇ ਵਿੱਚ ਅੱਜ ਵੋਟ ਪੈਣੀ ਸ਼ੁਰੂ ਹੋਏਗੀ, ਜਿਨ੍ਹਾਂ ਦੇ ਵਿੱਚ ਲੋਕ ਆਪਣਾ ਮਤਦਾਨ ਕਰਨਗੇ। ਦੋ ਸੌ ਬਾਈ ਜਿਹੜੇ ਪੋਲਿੰਗ ਬੂਥ ਨੇ, ਜਿਹਦੇ ਵਿੱਚੋਂ ਬਾਹਠ ਪੋਲਿੰਗ ਬੂਥ ਜਿਹੜੇ ਨੇ ਉਹ ਸ਼ਹਿਰੀ ਹਲਕੇ ਦੇ ਵਿੱਚ ਆਉਂਦੇ ਨੇ, ਜਦਕਿ ਇੱਕ ਸੌ ਸੱਠ ਦੇ ਕੋਲ ਦੇ ਜਿਹੜੇ ਬੂਥ ਨੇ ਉਹ ਗ੍ਰਾਮੀਣ ਇਲਾਕਿਆਂ ਦੇ ਵਿੱਚ ਆਉਂਦੇ ਨੇ। ਸੋ ਇਸ ਵਾਰ ਮੁੱਖ ਮੁਕਾਬਲਾ ਆਮ ਆਦਮੀ ਪਾਰਟੀ, ਅਕਾਲੀ ਦਲ, ਬੀਜੇਪੀ, ਕਾਂਗਰਸ ਤੇ ਇਹਨਾਂ ਦੇ ਵਿਚਕਾਰ ਹੈ। ਇਸ ਤੋਂ ਇਲਾਵਾ ਜਿਹੜਾ ਹੋਰ ਉਮੀਦਵਾਰ ਨੇ, ਆਜ਼ਾਦ ਉਮੀਦਵਾਰ ਨੇ, ਉਹ ਖੜੇ ਹੋਏ ਨੇ। ਸੋ ਇਹ ਭਵਿੱਖ ਜਿਹੜਾ ਅੱਜ ਤਰਨਤਾਰਨ ਬਾਈ ਇਲੈਕਸ਼ਨ ਦਾ ਹੈ, ਉਸ ਉਮੀਦਵਾਰ ਦੀ ਚੋਣ ਹੋਏਗੀ। ਅੱਜ ਵੋਟਾਂ ਪੈ ਜਾਣਗੀਆਂ ਔਰ ਚੌਦਾਂ ਤਰੀਕ ਨੂੰ ਇਸ ਦਾ ਨਤੀਜਾ ਆ ਜਾਏਗਾ। ਤੁਸੀਂ ਦੇਖੋ ਕਿ ਪੋਲੀਟੀਕਲ ਪਾਰਟੀਆਂ ਵੱਲੋਂ ਤਿਆਰੀਆਂ ਹੋ ਰਹੀਆਂ ਨੇ, ਆਪਣੇ ਬੂਥ ਜਿਹੜੇ ਬਾਹਰ ਸਥਾਪਿਤ ਕਰਨੇ ਨੇ, ਪੋਲਿੰਗ ਬੂਥ ਜਿਹੜੇ ਬਾਹਰ ਲਗਾਣੇ ਨੇ, ਉਹਨਾਂ ਦੇ ਵਿੱਚ ਵੀ ਸਵੇਰੇ ਸਵੇਰੇ ਦਾ ਸਮੇਂ ਹੈ ਤਾਂ ਔਰ ਖਾਸੀ ਭੀੜ ਵੋਟਰਸ ਜਿਹੜੇ ਨੇ ਉਹਨਾਂ ਦੇ ਉਹਨਾਂ ਦੀ ਦੇਖੀ ਜਾ ਸਕਦੀ ਆ। ਆਪਣੇ ਵੋਟ ਦਾ ਇਸਤੇਮਾਲ ਕਰਨ ਦੇ ਲਈ ਵੋਟ ਪੋਲਿੰਗ ਬੂਥ ਤੇ ਪਹੁੰਚ ਰਹੇ ਨੇ ਔਰ ਉਸ ਤੋਂ ਬਾਅਦ ਆਪਣੀ ਵੋਟ ਕਾਸਟ ਕਰਨ ਲਈ ਪੋਲਿੰਗ ਸਟੇਸ਼ਨ ਤੇ ਪਹੁੰਚਣਗੇ। ਸੋ ਇਹ ਨਜ਼ਾਰਾ ਤਰਨਤਾਰਨ ਬਾਈਪੋਲ ਦਾ ਅੱਜ ਹੈ ਔਰ ਜਿਸ ਦੀਆਂ ਪੂਰੀਆਂ ਤਿਆਰੀਆਂ ਨੇ। ਸੱਤ ਵਜੇ ਤੋਂ ਵੋਟਿੰਗ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਔਰ ਲੋਕ ਤੜਕਸਾਰ ਸਵੇਰੇ ਸਵੇਰੇ ਆਪਣੇ ਘਰੋਂ ਨਿਕਲ ਰਹੇ ਨੇ ਔਰ ਆਪਣੀ ਜਿਹੜੀ ਵੋਟ ਹੈ ਉਹ ਕਾਸਟ ਕਰ ਰਹੇ ਨੇ। ਮੈਂ ਦੱਸਣਾ ਚਾਹਾਂਗਾ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਅਚਨਚੇਤ ਮੌਤ ਤੋਂ ਬਾਅਦ ਇਹ ਸੀਟ ਜਿਹੜੀ ਹੈ ਖਾਲੀ ਹੋਈ ਸੀਗੀ। ਸੀਟ ਖਾਲੀ ਹੋਣ ਤੋਂ ਬਾਅਦ ਇਸ ਦਾ by election ਦਾ ਐਲਾਨ ਹੋ ਗਿਆ ਸੀ ਚੋਣ ਕਮਿਸ਼ਨ ਵੱਲੋਂ। ਇਹਦਾ by election ਦੇ ਤਰੀਕ ਗਿਆਰਾਂ ਤਰੀਕ, ਗਿਆਰਾਂ ਨਵੰਬਰ ਚ ਤੈਅ ਕੀਤੀ ਗਈ ਸੀਗੀ ਔਰ ਗਿਆਰਾਂ ਤਰੀਕ ਨੂੰ ਇਸ ਦੀ ਵੋਟ ਕਾਸਟ ਹੋਏਗੀ। ਵੋਟ ਕਾਸਟ ਹੋਣ ਤੋਂ ਬਾਅਦ ਚੌਦਾਂ ਤਰੀਕ ਨੂੰ ਪੂਰੇ ਹਿੰਦੁਸਤਾਨ 'ਚ ਜਿਹੜੀ ਪੋਲਿੰਗ ਹੋਏਗੀ, ਉਹਦੇ ਨਾਲ ਹੀ ਇਸ ਦੇ ਨਤੀਜੇ ਆ ਜਾਣਗੇ। ਸੋ by election ਦੁਆਰਾ ਤਰਨ ਤਾਰਨ ਦੇ ਸਟਾਰਟ ਹੋ ਚੁੱਕੇ ਨੇ। ਲੋਕ ਆਪਣੇ ਹੱਕਾਂ ਦਾ ਇਸਤੇਮਾਲ ਕਰ ਰਹੇ ਨੇ, ਕਰਨ ਦੇ ਲਈ ਪੋਲਿੰਗ ਸਟੇਸ਼ਨਾਂ ਤੇ ਪਹੁੰਚ ਰਹੇ ਨੇ। ਬਾਹਰ ਜੇ ਅਸੀਂ ਗੱਲ ਕਰੀਏ ਤਾਂ ਪੋਲਿੰਗ ਜਿਹੜੇ ਬੂਥ ਬਣਾਏ ਹੋਏ ਨੇ ਪਾਰਟੀਆਂ ਵੱਲੋਂ, ਵੱਖ-ਵੱਖ ਪਾਰਟੀਆਂ ਵੱਲੋਂ ਬਣਾਏ ਗਏ ਨੇ, ਉੱਥੇ ਤੁਸੀਂ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਲਈ ਉਹਨਾਂ ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਵੋਟਰ ਨੇ, ਉਹ ਆਪਣੀ ਵੋਟ ਕਾਸਟ ਕਰਨ ਲਈ ਪਹੁੰਚ ਰਹੇ ਨੇ। ਸੋ ਤੁਸੀਂ ਤਸਵੀਰਾਂ ਵੀ ਇੱਥੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੋਲਿੰਗ ਸਟੇਸ਼ਨ ਦੇ ਬਾਹਰ ਜੇ ਸੁਰੱਖਿਆ ਦੀ ਗੱਲ ਕੀਤੀ ਜਾਵੇ ਤਾਂ ਸੁਰੱਖਿਆ ਦੇ ਚਾਕ ਚੌਬੰਦ ਪ੍ਰਬੰਧ ਕੀਤੇ ਗਏ ਨੇ। ਜਿਹੜਾ ਪਹਿਲਾ ਪ੍ਰਬੰਧ ਹੈ ਪੰਜਾਬ ਪੁਲਿਸ ਵੱਲੋਂ ਕੀਤਾ ਜਾ ਰਿਹਾ ਹੈ, ਪਰ ਉਹਨਾਂ ਨੂੰ ਐਸਕੌਰਟ ਕਰ ਰਹੇ ਨੇ। ਉਹਨਾਂ ਦੇ ਨਾਲ ਬੀਐਸਐਫ, ਸੀਆਰਪੀਐਫ, ਇਸ ਤਰ੍ਹਾਂ ਦੀਆਂ ਟੁਕੜੀਆਂ ਲਗਾਈਆਂ ਗਈਆਂ ਨੇ। ਪੈਰਾਮਿਲਟਰੀ ਫੋਰਸ ਜਿਨ੍ਹਾਂ ਨੂੰ ਆਖਿਆ ਜਾਂਦਾ ਹੈ, ਉਹ ਵੀ ਉਹਨਾਂ ਦੀ ਸੁਰੱਖਿਆ ਦਾ ਜ਼ਿੰਮਾ ਨਿਭਾ ਰਹੀਆਂ ਨੇ। ਪੁਲਿਸ ਸਟੇਸ਼ਨ ਦੇ ਬਾਹਰ ਸੁਰੱਖਿਆ ਪੂਰੀ ਤਰ੍ਹਾਂ ਚਾਕ ਚੌਬੰਦ ਰਹੇ, ਕਿਸੇ ਤਰ੍ਹਾਂ ਦੀ ਕੋਈ ਘਟਨਾ ਨਾ ਹੋਵੇ। ਪੂਰੀ ਤਰ੍ਹਾਂ ਤੁਸੀਂ ਦੇਖੋ, ਸਟਾਰਟ ਗੇਟ ਦੇ ਉੱਤੇ ਹੀ ਪੈਰਾਮਿਲਟਰੀ ਫੋਰਸ ਪੂਰੀ ਤਰ੍ਹਾਂ ਤਿਆਰ ਹੈ। ਸੋ by election ਪੋਲ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਸਵੇਰੇ ਸੱਤ ਵਜੇ ਦਾ ਸਮੇਂ ਹੈ, ਸੱਤ ਵਜੇ ਤੋਂ ਹੀ ਵੋਟ ਆਪਣੀ ਕਾਸਟ ਹੋਣੀ ਸ਼ੁਰੂ ਹੋ ਗਈ ਹੈ। ਲੋਕ ਘਰੋਂ ਨਿਕਲ ਰਹੇ ਨੇ। ਸਵੇਰ ਦਾ ਸਮਾਂ ਹੈ, ਪਰ ਪਿੰਡਾਂ ਥਾਵਾਂ ਦੇ ਵਿੱਚ, ਗ੍ਰਾਮੀਣ ਇਲਾਕਿਆਂ ਦੇ ਵਿੱਚ ਲੋਕ ਸਵੇਰੇ ਸਵੇਰੇ ਹੀ ਆਪਣੀ ਵੋਟ ਜਿਹੜੀ ਹੈ ਉਹ ਪਾ ਕੇ ਆਉਂਦੇ ਨੇ। ਉਹਨਾਂ ਦਾ ਪਹਿਲਾ ਕਰਤੱਵ ਹੁੰਦਾ ਕਿ ਆਪਣੀ ਵੋਟ, ਜਿਹੜਾ ਆਪਣਾ ਮਤ ਹੈ, ਦਾਨ ਕਰ ਦਿੱਤਾ ਜਾਵੇ ਔਰ ਕਿਸ ਪਾਰਟੀ ਦੀ ਸਰਕਾਰ ਬਣਨੀ ਹੈ ਇਹ ਘਰੋਂ ਸੋਚ ਕੇ ਆਉਂਦੇ ਨੇ। ਸੋ ਪੂਰੀਆਂ ਤਿਆਰੀਆਂ ਪਿਛਲੇ ਕਈ ਦਿਨਾਂ ਤੋਂ ਵੱਖ-ਵੱਖ ਪੋਲੀਟੀਕਲ ਪਾਰਟੀਆਂ ਵੱਲੋਂ ਆਪਣੇ ਚੋਣ ਪ੍ਰਚਾਰ ਕੀਤੇ ਗਏ ਨੇ, ਆਪਣੀਆਂ ਉਪਲਬਧੀਆਂ ਗਿਣਾਈਆਂ ਗਈਆਂ ਨੇ, ਆਪਣੀ ਬੀਤੀ ਪਾਰਟੀਆਂ ਦੇ ਬੀਤੀ ਸਰਕਾਰ ਦੇ ਉਪਲਬਧੀਆਂ ਗਿਣਾਈਆਂ ਗਈਆਂ ਨੇ, ਆਉਣ ਵਾਲੀ ਸਰਕਾਰ ਦੇ ਬਾਰੇ ਦੱਸਿਆ ਗਿਆ ਹੈ। ਲੋਕਾਂ ਨੂੰ ਇਹ ਭਰਮਾਇਆ ਗਿਆ ਹੈ ਕਿ ਤਰਨਤਾਰਨ ਦੇ ਵਿੱਚ ਕਿਸ ਗੱਲ ਦੀ ਕਮੀ ਹੈ, ਉਸ ਨੂੰ ਅਸੀਂ ਪ੍ਰਬੰਧ ਕਰਾਂਗੇ, ਜੇ ਸਾਡੀ ਸਰਕਾਰ ਬਣੇਗੀ, ਸਾਡਾ ਨੁਮਾਇੰਦਾ ਜਿੱਤ ਕੇ ਜਾਏਗਾ। ਸੋ ਤਮਾਮ ਗੱਲਾਂ ਜਿਹੜੀਆਂ ਨੇ ਉਹ ਇਸ ਪੋਲ ਦੇ ਵਿੱਚ ਜੋ ਪਾਰਟੀਆਂ ਦੇ ਕੀਤੀਆਂ ਨੇ, ਹੁਣ ਉਹ ਵੇਲਾ ਆ ਗਿਆ ਹੈ ਲੋਕ ਉਹਨਾਂ ਦੇ ਮੁਤਾਬਿਕ ਆਪਣਾ ਪਸੰਦੀਦਾ ਉਮੀਦਵਾਰ ਚੁਣ ਕੇ, ਜਿਸ ਨੂੰ ਅਸੀਂ ਉਹ ਵੋਟ ਉਹਨਾਂ ਦੇ ਹੱਕ ਦੇ ਵਿੱਚ ਜਾਏਗੀ, ਉਹ ਆਪਣਾ ਵਿਧਾਇਕ ਚੁਣਨਗੇ ਔਰ ਵਿਧਾਨ ਸਭਾ ਦੇ ਵਿੱਚ ਉਹ ਤਰਨਤਾਰਨ ਦੀ ਜਿਹੜੀ ਮੇਨ ਮੁੱਦੇ ਨੇ ਉਹ ਉਠਾਏਗਾ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainik savera ਟੀਵੀ, ਅੰਮ੍ਰਿਤਸਰ।